ਉਹ ਸੱਸਾਂ ਤਾੜੀ ਮਾਰੋ ਜਿਨ੍ਹਾਂ ਦੀ ਨੂੰਹ ਬਹੁਤ ਜ਼ਿਆਦਾ ਚੰਗੀ ਆ। ਸ਼ੁਕਰ ਆ। ਆਹੀ ਨਹੀਂ ਵਿੱਕੀ ਦੀ ਮੰਮੀ, ਆਹੀ ਚੱਕਰ ਆ ਸਭ। ਮੈਂ ਕਿਹਾ ਸੀ ਉਹ ਲੇਡੀਜ਼ ਤਾੜੀ ਮਾਰੋ ਜਿਨ੍ਹਾਂ ਦੀ ਬਹੁਤ ਜ਼ਿਆਦਾ ਚੰਗੀ ਆ। ਹੁਣ ਕਸੂਰ ਕਿਹਦਾ ਚ? ਸੱਸਾਂ ਦਾ ਨਹੀਂ, ਕੁੜੀਆਂ ਲੜਾਕੀਆਂ ਨੇ। ਤੱਕ ਤੂੰ ਹੱਥ ਤਾੜੀ ਮਰਾਉਣ ਦੀ ਗੱਲ ਕਰਦਾ ਜਦੋਂ ਹੱਥ ਖੜੇ ਕਰਾਏ ਪਏ ਨੇ ਹੈ। ਹੁਣ ਉਹ ਕੁੜੀਆਂ ਤਾੜੀ ਮਾਰੋ ਜਿਨ੍ਹਾਂ ਦੀ ਸੱਸ ਚੰਗੀ ਆ। ਵਿਚਾਰੀਆਂ ਨੇ ਡਰਦੀਆਂ ਨੇ ਮਾਰਤੀ ਹੋਣੀ ਵੀ ਘਰੇ ਜਾ ਕੇ ਫੇਰ ਜਦੋਂ ਦੇਖਣਾ ਕਲੇਸ਼ਨ ਨੇ ਟੀਵੀ ਦੇ ਵਿੱਚ ਲੈ ਮੇਰੇ ਵਾਰੀ ਜੋ। ਅੱਜ ਕੱਲ੍ਹ ਉਹ ਸੱਸਾਂ ਵੀ ਮਾਡਰਨ ਹੋ ਗਈਆਂ ਨਾ, ਰਿਵਰਸ ਕਰ ਕਰਕੇ ਦੇਖਦੀਆਂ, ਮੇਰੇ ਵਾਰੀ ਤਾੜੀ ਨਹੀਂ, ਪੌਜ ਕਰ ਖੜ ਖੜ ਮਾਰੀ ਉੱਤੋਂ ਜੇ ਮਾਰੀ ਅੰਦਰ ਹਨਾ। ਜਦੋਂ ਕਦੇ ਮੈਂ ਕੁੜੀਆਂ ਨੂੰ ਤਾੜੀ ਮਾਰਨ ਵਾਸਤੇ ਕਹਿਣਾ ਨਾ ਜੈਂਟਸ ਮਹਿਕਮਾ, ਨਾਲ ਦੀ ਨਾਲ ਆਪਦੇ ਘਰ ਵਾਲੀ ਬਣੀ ਦੇਖਦਿਆਂ ਦੇਖਾਂ ਮੇਰੀ ਮਾਂ ਵਾਰੀ ਤਾੜੀ ਮਾਰੀ ਕਿ ਨਹੀਂ ਮਾਰੀ, ਕਿਉਂਕਿ ਬਾਈ ਜੀ ਬੇਬੇ ਨੂੰ ਕਹਿਣ ਦੀ ਕਿਸੇ ਦੀ ਹਿੰਮਤ ਨਹੀਂ ਹੁੰਦੀ ਕਿ ਮੇਰੇ ਘਰ ਵਾਲੀ ਵਾਰੀ ਕਿਉਂ ਨਹੀਂ ਤਾੜੀ ਮਾਰੀ, ਫੇਰ ਸਵਾਦ ਆਉਂਦਾ। ਪੜ੍ਹੀ ਲਿਖੀ ਮੁਟਿਆਰ ਪਿੰਡ ਦੇ ਵਿੱਚ ਵਿਆਹੀ ਜਾਵੇ, ਘਰ ਵਾਲੇ ਦਾ ਸਿਰ ਖਾ ਖਾ ਕੇ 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 ਡੇਢ ਕੁ ਮਹੀਨਾ ਜ਼ਿਆਦਾ ਖਾਧਾ ਇਹਦਾ ਘਰੇ। ਇੱਕ ਦਿਨ 10 ਦਿਨ ਪਹਿਲਾਂ ਆ ਗਿਆ, ਕਹਿੰਦਾ ਚੱਲ, ਮੈਂ ਕਿਹਾ ਲੱਗਦਾ ਨਹੀਂ ਆਉਣ ਨਹੀਂ ਦਿੰਦੇ, ਘਰੇ ਬਾਹਰ ਨਿਕਲੇ ਠੀਕ ਰਹਿੰਦੇ ਆ ਬੰਦੇ। ਠੀਕ ਧੰਨ ਆ ਮੈਂ ਜਿਹੜਾ 24 ਘੰਟੇ ਨਾਲ ਰਹਿਣਾ, ਨਾਲ ਘਰੇ ਵੀ ਨਾਲ ਦਾ ਬੰਦਾ ਮਿਲਦਾ ਨਹੀਂ ਹੁੰਦਾ, ਸਾਂਭ ਕੇ ਰੱਖੀਦਾ ਹੁੰਦਾ ਹੈ, ਕਰਕੇ ਕਦਰ ਕਰਿਆ ਕਰੋ। ਕਹਿੰਦਾ ਲਓ ਜੀ ਕੀ ਕਹਿੰਦੀ ਆ ਤੇ ਅੱਗੋਂ ਜਵਾਬ ਕੀ ਦਿੰਦਾ ਸੁਣ ਕੇ। ਆਈ ਚੱਲ।
ਜਦ ਮੈਂ ਜਾਵਾਂ ਪਿੰਡ ਤੇਰੇ, ਜਦ ਮੈਂ ਜਾਵਾਂ ਪਿੰਡ ਤੇਰੇ, ਬੂਹੇ ਵੱਲ ਭੱਜੀ ਆਉਂਦੀ ਆ। ਮੇਰੀ ਬੇਬੇ ਬੜੀ ਤੇ ਬੜੀ ਦੀ ਮੈਨੂੰ ਗਲ ਨਾਲ ਲਾਉਂਦੀ ਆ।
ਤੇਰੀ ਬੇਬੇ ਬੜੀ ਤੇ ਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਪੈਰਾਂ ਨੂੰ ਹੱਥ ਲਾ ਕੇ, ਹੱਥ ਪੈਰਾਂ ਨੂੰ ਲਾ ਕੇ ਨੀ ਕਰ ਸਤਿਕਾਰ ਬਜ਼ੁਰਗਾਂ ਦਾ, ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ, ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਹਰ ਵੇਲੇ ਹੀ ਮਾਂ ਤੇਰੀ ਤਾਂ ਕਰਦੀ ਟੋਕ ਟੋਕਾਈ, ਕੁੜੀ ਸ਼ਹਿਰ ਦੀ ਪੜ੍ਹੀ ਲਿਖੀ ਮੈਂ ਤੇਰੇ ਨਾਲ ਵਿਆਹੀ, ਕੁੜੀ ਸ਼ਹਿਰ ਦੀ ਪੜ੍ਹੀ ਲਿਖੀ ਮੈਂ ਤੇਰੇ ਨਾਲ ਵਿਆਹੀ। ਸੱਸ ਜੀਨ ਪਾਉਣ ਨਹੀਂ ਦਿੰਦੀ, ਜੀਨ ਪਾਉਣ ਨਹੀਂ ਦਿੰਦੀ, ਸੱਸ ਜੀਨ ਪਾਉਣ ਨਹੀਂ ਦਿੰਦੀ, ਪੰਜਾਬੀ ਸੂਟ ਪਵਾਉਂਦੀ। ਤੇਰੀ ਬੇਬੇ ਬੜੀ ਤੇ ਬੜੀ ਜੀ ਮੈਨੂੰ ਗਲ ਨਾਲ ਲਾਉਂਦੀ, ਤੇਰੀ ਬੇਬੇ ਬੜੀ ਤੇ ਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਨੀ ਕੀ ਹੋਇਆ ਤੂੰ ਕੁੜੀ ਸ਼ਹਿਰ ਦੀ, ਐਵੇਂ ਨਾ ਫੜ ਮਾਰ ਕੁੜੀ, ਨੀ ਤੂੰ ਕੀ ਜਾਣੇ ਬੇਸਮਝੇ ਸਾਡਾ ਪੇਂਡੂ ਸੱਭਿਆਚਾਰ ਕੁੜੇ। ਬਸ ਹਾਂਜੀ ਹਾਂਜੀ ਕਹਿ ਕੇ ਹੱਥ ਸਿਰ ਤੇ ਦੁਪੱਟਾ ਲੈ ਕੇ, ਦੁਪੱਟਾ ਕਿਹੜਾ ਸਿਰ ਤੇ ਆਉਂਦਾ ਬਾਪੂ, ਧੂਸੂ ਲਾਈ ਹੁੰਦੀ ਆ, ਕਦੇ ਇੱਧਰੋਂ ਲਾਈ ਹੁੰਦੀ ਆ, ਕਦੇ ਗਲਤੀ ਨਾਲ ਸਿਰ ਨਾ ਢਕਿਆ ਜਾਵੇ। ਉਧਰੋਂ ਮਾਂ ਦੀਆਂ ਧੀਆਂ ਵਾਲਾਂ ਦੇ ਸਟਾਈਲ ਕਦੇ ਚਾਰ ਇੱਥੋਂ ਚੱਕ ਲਏ, ਕਦੇ ਇੱਥੋਂ ਚੱਕ ਲਏ, ਆਪਦੇ ਵਾਲ ਪਿੱਛੋਂ ਕਟਾਈ ਜਾਣਗੀਆਂ, ਮੁੱਲ ਦੇ ਲੈ ਲੈ ਇੱਥੇ ਫਸਾਈ ਜਾਣਗੀਆਂ ਮੋੜੇ ਜਿਹੇ ਕਰਕੇ। ਕੀ ਕਹਿੰਦੇ ਆ ਉਹਨੂੰ, ਇੱਕੋ ਪਿੱਛੇ ਰਬੜ ਜੀ ਚੜਾ ਕੇ ਜਿਹੜੀ ਪੂਛ ਜੀ ਹਿਲਦੀ ਆ, ਉਹ ਨਹੀਂ ਕਹਿੰਦੇ ਆ ਵੀ। ਕਦੇ ਹੇਅਰ ਰਿਬੌਂਡਿੰਗ ਕਰਾ ਲਈ, ਕਦੇ ਸਟ੍ਰੇਟਨਰ ਕਰਾ ਲਿਆ, ਕਦੇ ਕੋਈ ਸ਼ੈਂਪੂ ਲਾ ਲਿਆ ਵਾਲਾਂ ਤੇ, ਇੰਨੀ ਅੱਗ ਸਵਾਹ ਲਾਉਂਦੀਆਂ, ਇੰਨੀ ਅੱਗ ਸਵਾਹ ਲਾਉਂਦੀਆਂ। ਉਹ ਮੈਂ ਕਿਹਾ ਵਾਲਾਂ ਨਾਲ ਇੰਨੇ ਪੰਗੇ ਲਾਉਂਗੀ, ਉਹਦੇ ਪਤਾ ਲੱਗਣਾ ਜਦੋਂ ਪੋਨੀ ਝੜ ਗਈ ਤੇ ਕੱਲੀ ਘੋਨੀ ਰਹਿ ਜਾਣੀ। ਜਦੋਂ ਸਿਰ ਤੇ ਵਾਲ ਹੀ ਨਾ ਰਹੇ ਫਿਰ ਕਰਨੀ ਜਲੇਬੀ ਜੂੜਾ ਕਿੱਥੋਂ ਕਰੇਗੀ। ਨੀ ਕੀ ਹੋਇਆ ਤੂੰ ਕੁੜੀ ਸ਼ਹਿਰ ਦੀ, ਐਵੇਂ ਨਾ ਫੜ ਮਾਰ ਕੁੜੇ, ਨੀ ਤੂੰ ਕੀ ਜਾਣੇ ਬੇਸਮਝੇ ਸਾਡਾ ਪੇਂਡੂ ਨੀ ਇੱਕ ਵਾਰੀ ਤਾਂ ਬਹਿ ਕੇ ਆ ਸਿਰ ਤੇ ਦੁਪੱਟਾ ਲੈ ਕੇ, ਨੀ ਕਾਲਜਾ ਠਾਰ ਬਜ਼ੁਰਗਾਂ ਦਾ, ਕਿਸਮਤ ਦੇ ਨਾਲ ਮਿਲਦਾ ਕਮਲੀਏ
ਸੱਭਿਆਚਾਰ ਕੁੜੇ। ਪਿਆਰ ਬਜ਼ੁਰਗਾਂ ਦਾ,
ਉਹ ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ, ਕਿਸਮਤ ਦੇ ਨਾਲ ਮਿਲਦਾ ਕਮਲੀਏ
ਪਿਆਰ ਬਜ਼ੁਰਗਾਂ ਦਾ।